ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ ਤੇ welcome ਆ ਤੁਹਾਡਾ ਸਾਰਿਆਂ ਦਾ ਆਪਣੇ YouTube channel Veerpal Kaur eighteen ਤੇ। ਟਾਈਮ ਹੋ ਗਿਆ ਅੱਠ ਸਾਢੇ ਅੱਠ ਦਾ ਤੇ ਮੈਂ ਸੋਚਿਆ ਵੀ ਚਲੋ ਆਪਾਂ ਵਲੌਗ ਦੀ ਸਟਾਰਟਿੰਗ ਕਰ ਲਈਏ। ਤੇ ਮੌਸਮ ਮੇਰੇ ਹਿਸਾਬ ਨਾਲ ਫੇਰ ਖਰਾਬ ਹੋ ਗਿਆ, ਮੌਸਮ ਫੇਰ ਇਧਰੋਂ ਬੱਦਲ ਬਣ ਗਿਆ। ਤੇ ਅੱਜ ਆਪਣਾ ਕੋਈ ਕੰਮ ਨਹੀਂ, ਅੱਜ ਆਲਮੋਸਟ ਆਪਣੇ ਸਾਰੇ ਕੰਮ ਨਿਬੜ ਗਏ, ਬਸ ਆਪਾਂ ਕੋਰੀਅਰ ਹੀ ਲਵਾਉਣੇ ਆ ਅੱਜ ਤਾਂ। ਸ਼ਾਮ ਨੂੰ ਦਿਲ ਖੁਸ਼ ਦੇ ਆਊਗਾ, ਬਾਕੀ ਐਡਰੈਸ ਵਗੈਰਾ ਲਿਖ ਕੇ ਬਸ ਉਹੀ ਕੰਮ ਆ। ਤੇ ਬਾਕੀ ਅੱਜ ਆਪਾਂ ਸਾਰਾ ਦਿਨ ਫ੍ਰੀ ਆ ਤੇ ਕੰਮ ਕਾਰ ਨਿਬੇੜ ਕੇ ਬਸ ਤਾਜ ਵਤਨ ਨਾਲ ਖੇਡ ਲਾਂਗੇ। ਤਾਜ ਵਤਨ ਹੁਣ ਪਈ ਆ ਸੁੱਤੀ ਤੇ ਇਧਰ ਮੰਮੀ ਹਰੀਆਂ ਗੁੱਗਾ ਪੂਜਣ ਦੀ ਤਿਆਰੀ ਕਰੀ ਜਾਂਦੀਆਂ। ਮਤਲਬ ਕਹਿੰਦੇ ਨਹੀਂ ਹੁੰਦੇ ਵੀ ਸੱਪ ਬਣਾ ਕੇ ਸਾਰਾ ਕੁਝ ਕਰਦੇ ਹੁੰਦੇ ਆ ਹਨਾ, ਸੱਪ ਬਣਾਉਂਦੇ ਆ ਤੇ ਨਾਲ ਉਹ ਮਤਲਬ ਕੌਲੀਆਂ ਜਿਹੀਆਂ ਬਣਾਉਂਦੇ ਹੁੰਦੇ, ਸਾਰਾ ਕੁਝ ਬਣਾਈ ਜਾਂਦੇ ਆ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਮੰਮੀ ਹਰੀਆਂ। ਤੁਸੀਂ ਕਾਹਦੇ ਤੋਂ ਦੇਖ ਦੇਖ ਬਣਾਈ ਜਾਂਦੇ ਹੋ?
ਤੂੰ ਹੀ ਲਾ ਲਿਆ ਹੁਣ ਤਾਂ ਤੇਰੀ ਮੰਮੀ ਨੂੰ ਪਤਾ, ਮੈਨੂੰ ਨੀ ਪਤਾ ਵੀ ਕੀ ਬਣਦਾ ਹੁੰਦਾ ਇਹ।
ਇਹ ਪੁੱਤ ਗੂਗੇ ਦੀ ਬਾਬੇ ਦਾ ਪੈ ਜਾਂਦਾ ਨਾ
ਆਹ ਦੇਖੋ, ਆਹ ਕੀ ਬਣਾਇਆ ਭਲਾਂ ਦੀ?
ਵੀ।
ਸੱਪ।
ਇਹ ਬਣਾ, ਇਹ ਬਾਬੇ ਦੇ ਗੜੋਏ ਬਣਾਉਂਦੇ ਹੁੰਦੇ ਆ ਸੱਤ, ਤੇ ਆਹ ਸੱਤ ਹੁੰਦੇ ਆ ਬਾਬੇ ਦੇ ਚਮਚੇ ਬਣਾਏ ਹੋਏ ਆ, ਵਿੱਚ ਨਾਲ ਲਾ ਦਿੰਦੇ ਟਿੱਕੇ।
ਅੱਛਾ, ਤੇ ਆਹ ਤੇ ਆਹ
ਇਹ ਬਾਬੇ ਦੀ ਪਟਾਰੀ, ਇਹਦੇ ਵਿੱਚ ਬਹਿੰਦੇ ਨਹੀਂ ਆ ਕੇ।
ਅੱਛਾ, ਪਟਾਰੀ ਬਣਾਤੀ। ਆਹ ਦੀਵਾ,
ਹਮ, ਵੀ ਬਸ ਆਹ ਮੂੰਹ ਵੀ ਬਾਬਾ ਆਹ ਦਿਖਾਈ ਨਾ ਦੇਵੇ ਵਿਚਾਰਾ, ਪਰ ਆਪਾਂ ਨੂੰ ਤਾਂ ਸਾਫ ਭਰਨ ਨਹੀਂ ਦਿਖਾਉਣਾ।
ਹਾਂ ਆਹ ਦੀਵਾ
ਹਾਂ, ਇਹ ਜੋਤ ਦਾ ਭਰ ਕੇ ਲਾਵਾਂਗੇ, ਆਹ ਸ਼ੱਕਰ ਦਾ ਭਰ ਦਿਆਂਗੇ।
ਤੇ ਆਹ ਬਾਬਾ ਸੱਪ ਬਣਾਤਾ, ਆਹ ਸੱਪ ਬਣਾਤਾ ਤੇ ਆਹ ਸੇਵੀਆਂ ਆ।
ਹੂੰ ਹੂੰ
ਕਈ ਤਾਂ ਸੇਵੀਆਂ ਬਣਾ ਕੇ ਮੱਥਾ ਟੇਕ ਕੇ ਆਉਂਦੇ ਆਂਟੀ,
ਆਹ ਵੇਖ,
ਹਾਂ, ਅੱਗੇ ਨਾ ਨਵਾਂ ਜਿਹੜੀ ਨਵੀਂ ਕਣਕ ਆਉਂਦੀ ਹੁੰਦੀ ਸੀਗੀ, ਉਹਨਾਂ ਚਿਰ ਸੇਵੀਆਂ ਵੱਟ ਕੇ ਨਹੀਂ ਸੀ ਖਾਂਦੇ ਹੁੰਦੇ ਜਿੰਨਾ ਚਿਰ ਗੁੱਗਾ ਨਹੀਂ ਸੀ ਪੂਜਦੇ ਹੁੰਦੇ।
ਹਨਾ? ਅੱਛਾ ਅੱਛਾ, ਉਹ ਨਾ ਹੁੰਦਾ ਸੀ
ਹਾਂ ਹਾਂ,
ਅੱਗੇ ਤਾਂ ਬਹੁਤ ਅੱਗੇ
ਤੇ ਹੁਣ
ਹੁਣ ਤਾਂ ਨਹੀਂ ਕੋਈ ਇੰਨਾ ਕਰਦਾ ਗਾ।
ਕਰੀਰ
ਹੁਣ ਤਾਂ ਮਤਲਬ ਪੂਜਦੇ ਹੀ ਬਹੁਤ ਘੱਟ ਹੋਣਗੇ, ਪੂਜਦੇ ਵੀ ਬਹੁਤ ਘੱਟ ਹੋਣਗੇ।
ਹੁਣ ਤਾਂ ਮਸ਼ੀਨੀ ਕੰਮ ਚੱਲ ਪਿਆ। ਅੱਗੇ ਜ਼ੋਰ ਹੁੰਦਾ ਸੀ ਇਹਨਾਂ ਦਿਨਾਂ 'ਚ ਸੇਵੀਆਂ ਵੱਟਣ ਦਾ ਘਰਾਂ 'ਚ।
ਕਰੀਰ ਲਿਆਉਂਦੇ ਪਹਿਲਾਂ ਹਨਾ।
ਹੂੰ ਆਪਾਂ ਪਹਿਲਾਂ ਆਪਣੇ ਤਾਂ ਸੇਵੀਆਂ ਪੰਗਾ ਹੀ ਆਪਣੇ ਤਾਂ ਖਾਂਦੇ ਹੀ ਬਹੁਤ ਘੱਟ ਆ ਨਾ।
ਉਹ ਪਹਿਲਾਂ ਬਾਹਲੇ ਚਿਰ ਦੀਆਂ ਗੱਲਾਂ, ਅਸੀਂ ਤਾਂ ਨੀ ਕਰੀਰ ਵੇਖੇ ਗੇ ਵੀ ਕਰੀਰ ਤੇ ਵੱਟ ਕੇ ਸੁੱਟ ਨਾ ਨਾ, ਅਸੀਂ ਤਾਂ ਨੀ ਦੇਖਿਆ ਇਹ ਕਰੀਰ।
ਨਹੀਂ, ਸਾਡੇ ਵੇਲੇ ਤਾਂ ਬਹੁਤ ਹੁੰਦੇ ਸੀਗੇ ਕਰੀਰ। ਤੇ ਆਪਣੇ ਇੱਥੇ ਵੀ ਇੱਥੇ ਵੀ ਕਹਿੰਦੇ ਨਾ ਕੇਰਾਂ ਵੀ ਜਾਣੀ ਦੀ ਕਰੀਰ ਲਿਆਏ ਆਪਣੇ ਤਿਲਕਰੋਂ ਜਾ ਕੇ, ਬੇਬੇ ਕਹਿੰਦੀ, ਤੇ ਬਾਪੂ ਕਹਿੰਦਾ ਵੀ ਚੱਲ ਕੋਈ ਨਹੀਂ, ਵੀ ਆਪਾਂ ਕਰੀਰ ਤੇ ਸੇਵੀਆਂ ਵੱਟ ਲਾਂਗੇ।
ਮੰਮੀ ਫਿਰ ਉਧਰ ਦੀ ਆ ਹਰਿਆਣੇ ਵੱਲ ਦੀ ਹੈ। ਹੂੰ ਹੂੰ
ਵੀ ਉਦੋਂ ਹੁੰਦੇ ਸੀ ਕਰੀਰ, ਕਰੀਰ ਹੁੰਦਾ ਸੀ, ਉਹਦੇ ਨਾ ਕੰਡੇ ਹੁੰਦੇ ਆ।
ਕਰੀਰ ਹੁੰਦਾ ਕੀ ਚੀਜ਼ ਆ?
ਤੈਨੂੰ ਹੁਣ ਵੀ ਕਿਤੇ ਆਪਾਂ ਇੱਧਰ ਗਏ ਨਾ
ਹੂੰ
ਕਰੀਰਾਂ ਨੂੰ ਡੇਲਿਆਂ ਦਾ ਚਾਰ ਨਹੀਂ ਹੁੰਦਾ ਗਿਆ,
ਤੇ ਨਾਨਕਿਆਂ ਵੱਲ ਗਏ
ਹੂੰ
ਕਰੀਰਾਂ ਨੂੰ ਡੇਲੇ ਲੱਗਦੇ ਆ।
ਅੱਛਾ, ਦਰਖਤ ਹੁੰਦਾ ਕਹਿਣ ਦਾ
ਆਪਣੀ
ਨਾ ਨਾ, ਬੂਟਾ ਜਿਹਾ ਹੀ ਹੁੰਦਾ,
ਭਾਵ ਬੂਟਾ ਹੀ ਹੁੰਦਾ।
ਵੱਡੀ ਵੀ
ਅਹ ਡੱਕੇ ਜਿਹੇ ਵੱਧ ਹੁੰਦੇ ਆ ਉਹਦੇ।
ਅੱਛਾ
ਹੂੰ।
ਉਹਦੇ ਤੇ ਸੇਵੀਆਂ ਪਾਈ ਜਾਂਦੇ, ਸੁੱਕ ਜਾਂਦੇ। ਹੁਣ ਤਾਂ ਅਗਲਾ ਮੰਜਿਆਂ ਦੇ ਸੌ ਪ੍ਰਬੰਧ ਕਰ ਲੈਂਦਾ, ਉਦੋਂ ਫਿਰ ਟਾਈਮ ਹੀ ਇੰਨਾ ਕੁ ਹੁੰਦਾ ਸੀਗਾ ਅਗਲੇ ਕੋਲ।
ਅੱਛਾ, ਆਹ ਵੇਖੋ ਬਣਾਇਆ ਇਹਨਾਂ ਨੇ ਸਮਾਨ ਤੇ ਹਜੇ ਇਹਨਾਂ ਤੇ ਟਿੱਕੇ ਵੀ ਲੱਗਣਗੇ।
ਹੂੰ
ਤੇਰੀ ਤੇਰੀ ਮ- ਪਹਿਲਾਂ ਬੀਬੀ ਬਣਾ ਕੇ ਟੇਕ ਆਉਂਦੀ ਹੁੰਦੀ ਸੀ, ਹੁਣ ਤੇਰੀ ਮੰਮੀ ਬਣਾ ਕੇ ਟੇਕ ਆਉਂਦੀ ਹੈ।
ਆਹ ਨਾਲ ਲਾਈਨ ਗਿਮੀ।
ਮੈਂ ਤਾਂ ਅੱਜ ਬਣਾਇਆ ਹੋਇਆ।
ਅੱਜ ਆਂਟੀ ਨੇ ਪਾਰਟਨਰ ਮੰਮੀ ਦੀ ਬੈਠੀ ਅੱਜ ਬਣਾਉਣ ਵਾਸਤੇ।
ਹੂੰ।
ਪਿਛਲੀ ਵਾਰੀ ਮੈਂ ਬਣਾਏ ਸੀਗੇ।
ਆਹੋ, ਤੁਸੀਂ ਗਈਆਂ ਸੀਗੀਆਂ।
ਹੂੰ
ਨਹੀਂ ਵੇ- ਵੇਖਿਆ ਤਾਂ ਹੋਊਗਾ ਉਹ ਮੈਨੂੰ ਵੀ ਦਿਮਾਗ ਜੇ ਚੋਂ ਨਿਕਲ ਗਏ ਵੀ ਕੀ ਕੀ ਬਣਾਇਆ ਹੁੰਦਾ।
ਪਿਛਲੀ ਵਾਰੀ ਤਾਂ ਆਏ ਆ ਵੀਰੇ ਗੱਡੀ ਤੇ ਜਾ ਵੜੇ ਸੀਗੇ ਤੇ ਹੁਣ ਸਾਨੂੰ ਜਿਹੜੇ ਵੀ ਕੰਮ ਜਾ ਕਰਨੇ ਪੈਂਦੇ ਉਹ ਮੋਟਰਸਾਈਕਲ ਤੇ ਜਾ ਕੇ ਕਰਨੇ ਪੈਂਦੇ ਆ।
ਚੱਲ ਤਾਂ ਇੱਕ ਅੱਧਾ ਦਿਨ ਹੀ ਹੈ।
ਇੱਕ ਅੱਧਾ ਦਿਨ ਹੀ ਹੁਣ ਸਾਡੀ ਗੱਡੀ ਆ ਜੂਗੀ। ਤੇ ਘਾਸ ਆਪਣੇ ਕੋਲ ਆ ਪਈ ਆ ਕੜਾਈ ਹੈ।
ਉਹ
ਕਾਲਸ ਤਾਂ ਵਾਧੂ ਆ, ਜਦੋਂ ਚੁੱਲ੍ਹਾ ਜਲਾਉਣੀ ਆ।
ਹਾਂ, ਸਹੀ ਗੱਲ ਆ।
ਹਾਂ, ਆਹ ਤਾਂ ਵਾਧੂ, ਤੇਰੀ ਮੰਮੀ ਆਪੇ ਲਾ ਦੂਗੀ
ਕੜਾਈ ਲਿਆਵਾਂ ਜਾ ਕੇ?
ਕੜਾਹੀ ਨਾਲ
ਕੋਲੇ ਕਰਕੇ ਤਵੇ ਨੂੰ।
ਹੋਰ ਕਾਹਦੇ ਨਾਲ ਲਾਏਂਗੀ ਮੈਂ? ਤਵੇ ਤੇ ਲਾਵਾਂਗੇ? ਤਵਾ ਕਿੱਥੇ ਆ?
ਇੱਥੇ ਹੀ ਪਿਆ ਸੀ ਤਵਾ ਵੀ।
ਪਤਾ ਨਹੀਂ ਤਵਾ ਕਿੱਥੇ ਆ।
ਤਵਾ ਉਹ ਪਰਲੇ ਪਾਸੇ ਪਿਆ।
ਮੀਂਹ ਪੈ ਗਿਆ ਨਾ ਤਵੇ ਤੇ।
ਹਾਂ, ਮੀਂਹ ਨਾਲ ਚਗਾਰ ਲੱਗ ਗਿਆ ਨਾ।
ਹਾਂ, ਆ ਸੀ ਇੱਕ ਪਾਸੇ ਜੋ ਲਾ ਕੇ ਲਾ ਦਿਓ। ਆ ਕੀ ਬੋਲੀ ਜਾਂਦਾ?
ਨਾਲ ਇਹਦੇ ਨਾਲ ਇਹਦੇ ਸ਼ੱਕਰ ਸ਼ੱਕਰ ਰੋਟੀ ਜਾਊਗੀ ਨਾਲ।
ਗਟਾਰਾ ਬੋਲੀ ਜਾਂਦਾ। ਮੈਂ ਕਿਹਾ ਕੀ ਬੋਲੀ ਜਾਂਦਾ ਹੈ।
ਇਹ ਮੈਂ ਵੱਟਦੀ ਆ, ਤੂੰ ਆਹ ਉਹ ਲਾ ਟਿੱਕੇ ਬਣਾਉਣੇ ਆ।
ਲਾ ਮੀ ਫੇ ਟਿੱਕੇ ਦੇਖ ਕਿਵੇਂ ਡੈਕੋਰੇਟ ਕਰਦੀ ਆ ਤੂੰ।
ਆ ਇੱਕ ਸਾਰਿਆਂ ਤੋਂ ਵੱਡਾ ਬਣਾਉਣਾ ਬਾਬਾ।
ਵੱਡਾ ਬਣਾਉਣਾ,
ਹੂੰ, ਉਹ ਛੇ ਤਾਂ ਦੂਜੇ ਬਣਾਉਂਦੇ ਨੇ,
ਕਿਵੇਂ
ਸਾਰਿਆਂ ਨਾਲੋਂ ਵੱਡਾ ਬਾਬਾ ਬਣਾਉਣਾ।
ਸਭ ਤੋਂ ਵੱਡਾ
ਬਣਾਓ। ਵੈਸੇ ਮੰਮੀ ਨੇ ਕਹਿੰਦੇ ਗੁੱਗਾ ਕੱਲ ਸੀਗਾ, ਪਰ ਆਏ ਵੀ ਬਾਬੇ ਦਾ ਨਾਮ ਹੀ ਲੈਣਾ ਹੁੰਦਾ, ਜਦੋਂ ਮਰਜ਼ੀ ਲੈ ਲਓ ਹਨਾ। ਵੀ ਇਹ ਕੱਲ ਵੀ ਕੋਈ ਏਡੀ ਖਾਸ ਗੱਲ ਨਹੀਂ, ਆਪਾਂ ਮੱਥਾ ਟੇਕਣਾ ਅੱਜ ਟੇਕ ਦਿਓ। ਤੇ ਮੰਮੀ ਤੂੰ ਲਾਈ ਮਾੜੇ ਟਿੱਕੇ। ਆ ਕੀ ਬਣਾਤਾ? ਸਪੋਲਗਾ।
ਹਾਂ, ਗੁੰਜੀ ਵੀ ਮਾੜੀ ਜੀ ਹੈ, ਸੌਖਾ ਇਹ।
ਅੱਛਾ ਮੰਮੀ, ਆਏ ਆਏ ਲਾਉਂਦੇ ਹੁੰਦੇ ਇਹ।
ਬਾਵਾ ਕਾਲਸ ਲਾ ਲਾ ਕੇ ਉੱਤੇ
ਹਾਂ,
ਕੜਾਹੀ ਨਾਲੋਂ ਲਾ ਲਾ ਕੇ, ਕੜਾਹੀ ਨੂੰ ਬਥੇਰੀ ਲੱਗੀ ਹੋਊ।
ਕੜਾਹੀ ਨੂੰ ਤਾਂ। ਹਾਂ,
ਕੜਾਈ ਨਾ ਲਾ, ਕੜਾਈ ਲਿਆ ਮੈਂ ਜਾ ਕੇ।
ਹੂੰ, ਇਹਦੇ ਵਿੱਚ ਮੀਂਹ ਪੈ ਗਿਆ ਨਾ, ਕਣੀਆਂ ਪੈ ਗਈਆਂ ਰਾਤ।
ਹੂੰ,
ਥੱਲੇ ਲਾ ਲਾ, ਹਾਂ, ਵਾਧੂ ਆ ਥੱਲੇ।
ਵਾਧੂ ਗੱਲ ਤਾਂ ਕਿੰਨੀ ਮਰਜ਼ੀ ਲਾਈ ਚੱਲ।
ਹੂੰ, ਹਾਂ, ਕਾਲਸ ਆ।
ਹਾਂ, ਇਹਨੂੰ ਕਹਿੰਦੇ ਆ, ਇਹਨੂੰ ਕਾਲਸ ਕਹਿੰਦੇ ਆ ਮੰਮੀ।
ਮੇਰੀ ਮੰਮੀ ਨੂੰ ਤਾਂ ਮੋਟੀਆਂ ਮੋਟੀਆਂ ਸੇਵੀਆਂ ਵੱਟਦੀਆਂ।
ਹੂੰ, ਮੰਮੀ ਨੂੰ ਤਾਂ ਕੰਮ ਨੂੰ ਦਿੰਦੀ ਆ।
ਹੂੰ।
ਮੰਮੀ ਐਂ ਵੀ ਲਾਉਂਦੇ ਉਹਦੇ ਵਿੱਚ, ਐਂ ਕਰਕੇ ਐ ਐ ਐ।
ਇਹ ਅੰਨ ਦਾ ਮੱਥਾ ਟੇਕਦਾ ਪੁੱਤ ਬਾਬੇ ਦੇ, ਗੁੱਗੇ ਪੀਰ ਦੇ।
ਅੰਨ ਦਾ ਮੈਂ ਲਾ ਲਿਆ।
ਹਾਂ,
ਰਾਜਸਥਾਨ ਚ ਮੇਲਾ ਬਹੁਤ ਭਾਰੀ ਹੁੰਦਾ ਮੰਮੀ।
ਗੁੱਗੇ ਦਾ ਐਡਾ ਉਹ ਫੇਮਸ ਹੈ ਇਹ ਚੀਜ਼, ਆਪਣੇ ਨਹੀਂ ਤਾਂ ਹੈ ਨਹੀਂ ਇੰਨੀ।
ਹਾਂ, ਹੋਰ
ਲੈ ਆਪਣੇ ਲਈ ਕਿਉਂ ਨਹੀਂ?
ਹੋਰ ਆਪਣੇ ਹੁਣ ਪੂਜਦੇ ਆ ਫਿਰ, ਹੈ ਤਾਂ ਨਹੀਂ, ਜਗ੍ਹਾ ਹੀ ਉੱਤੇ ਬਣੀ ਵੀ ਹੈ।
ਇੱਥੇ ਕਿਤੇ ਨਹੀਂ ਲਾਉਣੇ ਅੰਮੀ ਕਾਲਸੇ ਟਿੱਕੇ।
ਨਹੀਂ, ਇਹ ਤਾਂ ਦੂਜੇ ਆ ਸਮਾਨ।
ਨਾ ਨਾ, ਇਹਦੇ ਨਹੀਂ, ਆਹ ਤਾਂ ਸ਼ੱਕਰ ਦੀ ਭਰਾਂਗੇ।
ਅੱਛਾ, ਹੁਣ ਇਹਦੇ ਚ ਪਾਏਂਗੀ ਸ਼ੱਕਰ। ਆ ਗਟਾਰਾ ਬੋਲੀ ਜਾਂਦੀਆਂ।
ਹਾਂ
ਹਟ, ਤੇਰੀ ਅੱਧੀ ਵਾਰੀ ਵਿੱਚ ਆਈ ਦੀ ਬਲੌਗ ਦੇ
ਹਾਂ, ਬਥੇਰਾ ਸ਼ੱਕਰ ਕਰ ਸਕਦੇ ਹੁਣ ਬਥੇਰਾ।
ਭੱਜ ਗਈ ਹੈ। ਤਾਜ ਵਤਨ ਅੱਜ ਤੜਕੇ ਬਹੁਤ ਖੇਡ ਖੂਡ ਕੇ ਤੇ ਹੁਣ ਗਈ ਸੌ। ਜਦੋਂ ਸਾਡਾ ਕੰਮ ਨਿਬੜਨਾ ਉਦੋਂ ਤਾਜ ਵਤਨ ਨੇ ਵੀ ਉੱਠ ਖੜਨਾ। ਰੱਖੋ ਜੀ ਕੱਪੜੇ ਇਧਰ। ਮੈਮ ਤੁਸੀਂ ਵੀ ਦੇਖ ਲਓ ਗੁੱਗਾ ਪੂਜਦੇ। ਆਂਟੀ ਕਹੀ ਮੈਨੂੰ ਨਹੀਂ, ਮੈਨੂੰ ਨਹੀਂ ਸਾ ਹੈ। ਅੱਛਾ, ਤਾਜ ਵਤਨ ਦਾ ਪਾਣੀ। ਤਾਜ ਵਤਨ ਨੂੰ ਆਪਾਂ ਸਿਮੀਲੈਕ ਦੁੱਧ ਪਿਆਉਣੇ ਆ ਤੇ ਉਹਦੇ ਵਿੱਚ ਜਿਹੜਾ ਪਾਣੀ ਦੇ ਵਿੱਚ ਕੀ ਪਾ ਕੇ ਵਾਲਦੀ ਨਹੀਂ ਬੇਬੀ?
ਹਾਂ, ਸੌ।
ਹਾਂ, ਥੋੜੀ ਜਿਹੀ ਸੌਂਫ ਪਾ ਕੇ ਤੇ ਪਾਣੀ ਦੀ ਬੋਟਲ ਭਰ ਲੈਂਦੇ ਆ, ਕਿਉਂਕਿ ਨਾਲੇ ਉਹਦੇ ਨਾਲ ਨਾ ਬੱਚੇ ਦੇ ਗੈਸ ਗੂਸ ਨਹੀਂ ਬਣਦੀ, ਵਧੀਆ ਰਹਿੰਦਾ। ਆਪਾਂ ਸ਼ੁਰੂ ਤੋਂ ਹੀ ਜਦੋਂ ਦੀ ਹੋਈ ਆ ਨਾ ਉਦੋਂ ਤੋਂ ਹੀ ਸੌਂਫ ਪਾ ਕੇ ਪਾਲਦੇ ਆ। ਮੈਮ ਦੇਖੋ ਕੋਈ ਉਧਰ ਵੀ ਪੂਜਦੇ ਆ?
ਅੱਗੇ ਵੀ। ਨਹੀਂ।
ਹੈਂ, ਪੂਜਦੇ ਨਹੀਂ ਉਧਰ?
ਨਹੀਂ। ਇਹ ਤਾਂ ਸਾਰੇ ਹੀ ਉਹ ਕਰਦੇ ਆ।
ਹਾਂ,
ਖੇਤ ਖੇਤਾਂ ਤੋਂ ਹੀ ਹੁੰਦਾ ਪੁੱਤ, ਜਿਵੇਂ ਆਪਣੇ ਵੀ ਬੰਦੇ ਕੰਮ ਕਰਦੇ ਆ ਵਿਚਾਰੇ ਖੇਤਾਂ 'ਚ, ਤੇ ਵੀ ਚੱਲ ਬਾਬਾ ਵਿਚਾਰਾ
ਹੂੰ।
ਸੱਚੀ ਕਦੇ ਨਹੀਂ ਪੂਜਿਆ ਕਿ ਨਾਮ ਹੀ ਨਹੀਂ ਸੁਣਿਆ?
ਰੋਟੀ ਲੁਕੋਈ ਰੱਖੇ।
ਨਹੀਂ ਨਹੀਂ, ਨਾਮ ਤਾਂ ਸੁਣਿਆ ਵੈਸੇ, ਪੂਜਦੇ ਨਹੀਂ।
ਅੱਛਾ, ਬਾਸੜੀਆਂ ਪੂਜਦੇ ਆ?
ਨਾ।
ਬਾਸੜੀਆਂ ਵੀ ਨਹੀਂ ਪੂਜਦੇ? ਲੋ ਵੀ ਹਰਿਆਣੇ ਵਾਲੇ ਨਾ ਗੁੱਗਾ ਪੂਜਦੇ ਨਾ ਮਾਸੜੀਆਂ ਪੂਜਦੇ। ਜਿਹੜੇ ਹਰਿਆਣੇ ਤੋਂ ਆਪਣੇ ਵਲੌਗ ਦੇ ਦੱਸਿਓ ਕਮੈਂਟ ਕਰਕੇ ਵੀ ਭਾਬੀ ਕੇ ਨਹੀਂ ਪੂਜਦੇ ਤੇ ਵਾਕਈ ਹਰਿਆਣੇ ਵਾਲੇ ਨਹੀਂ ਪੂਜਦੇ। ਆਂਟੀ ਤਾਂ ਕਹਿੰਦੀ ਲੈ ਮੰਮੀ ਵੀਡੀਓ ਕੱਢ ਕੇ ਦੇਖੂਗੀ, ਫੱਟੇ ਚੱਕੀ ਤੁਰੀ ਹੁੰਦੀ ਆ ਫੋਨ ਦੇ। ਵੀਡੀਓ ਕੱਢ ਕੇ ਐਂ ਦੇ ਦੀ ਮੰਮੀ ਵੀ ਹੋਰ ਤਾਂ ਨਹੀਂ ਕੋਈ ਚੀਜ਼ ਹੁੰਦੀ ਇਨਕਲੂਡ, ਕਈ ਵਾਰੀ ਭੁੱਲ ਜਾਂਦੇ ਆ ਹਨਾ।
ਆਏ
ਆਹ ਵੇ ਭਾਬੀ, ਆਹ ਬਣਾਏ ਚਮਚੇ ਹੈਂ,
ਆਏ ਸੀ ਦੀਵੇ,
ਹੂੰ, ਇਹਨਾਂ ਦਾ ਤਾਂ ਪਤਾ।
ਆਹ ਬਣਾਇਆ ਸੱਪ, ਆਹ ਪੋਟਲੀ ਬਣਾਈ ਹੈ ਜਿੱਥੇ ਮਤਲਬ ਸੱਪ ਰੱਖ ਦਿੰਦੇ ਆ,
ਸੱਤ ਦੀਵੇ ਬਣਾਏ ਇਹਨੇ।
ਹੂੰ।
ਤੇ ਆਹ ਬਣਾਇਆ ਦੀਵਾ, ਤੇ ਆਹ ਵੱਡਾ ਸੱਪ ਬਣਾਇਆ ਗੁੰਝਲੀ ਮਰੀ ਬੈਠਾ, ਆਹ ਸੇਵੀਆਂ, ਤੇ ਆਹ ਕੀ ਆ
ਆਹ ਕੀ ਚੀਜ਼ ਬਣਾਈ ਆ?
ਮੰਮੀ? ਆਹ
ਆ ਵੇਖੀ,
ਆਹ
ਕੀ ਬਣਾਇਆ
ਖੜ ਜਾ ਖੜ ਜਾ, ਆ ਵੇਖੀ, ਆਹ ਦੀਵੇ ਬਣਾਏ ਇਹਨੇ ਸੱਤ, ਸਕੂਲ ਵੀ ਬਣਾਉਂਦੇ
ਕੀ ਬਣਾਇਆ?
ਮੰਮੀ? ਇਹ ਤਾਂ ਤੁਸੀਂ ਆਪਦੇ ਅਕੋਰਡਿੰਗ ਵੀ ਬਣਾ ਸਕਦੇ ਹੋ, ਅਗਲਾ ਆਪਦੇ ਅਕੋਰਡਿੰਗ ਬਣਾਉਂਦਾ।
ਸੇਵੀਆਂ। ਖੜ ਤਾਂ ਜਾ, ਆ ਵੇਖ ਘਿਓ ਲਾਈ ਜਾਂਦੀ ਹੈ।
ਇਹ ਤਾਂ ਊਂ ਵੇਂਦੀ ਆ ਵੀ ਆਪਣਾ ਕਿਤੇ ਗਲਤ ਤਾਂ ਨਹੀਂ ਗਾ।
ਅੱਛਾ, ਨਹੀਂ ਨਹੀਂ, ਗਲਤ ਤਾਂ ਕਿਉਂ ਆ, ਸਹੀ ਆ ਆਪਣਾ।
ਆ ਸਾਰਾ ਹੀ ਘਿਓ ਪਾਇਆ ਇਹਨੇ, ਆ ਵੇਖ।
ਉਹ ਮੰਮੀ ਉਹਨਾਂ ਦੇ ਉਹ ਆਪਦੇ ਅਕੋਰਡਿੰਗ ਬਣਾਉਂਦੇ ਹੋਣਗੇ, ਆਪਾਂ ਆਪਦੇ ਅਕੋਰਡਿੰਗ ਬਣਾ ਲਓ, ਜਿਵੇਂ ਆਪਾਂ ਹਰ ਇੱਕ ਵਾਰੀ ਬਣਾਉਂਦੇ ਹਾਂ।
ਕੋਈ ਨੀ ਕੋਈ ਨੀ, ਨਹੀਂ ਆ ਆ ਇੱਧਰ ਕਿੰਨਾ ਕਿੰਨਾ ਕੁਝ ਬਣਾਇਆ ਵੇਖ।
ਉਹ ਦੇਖੋ, ਉਹ ਵੀ ਸਾਰੇ ਐਂ ਕਹੀ ਜਾਂਦੇ ਵੀ ਬਾਬਾ ਬਰਕਤਾਂ ਪਾਈ। ਪੱਚੀ ਪੱਚੀ ਪੰਜਾਹ ਤਾਜ ਵਤਨ ਨੂੰ ਲੱਭ ਕੇ ਦਿਖਾ। ਤਾਜ ਵਤਨ, ਤਾਜ ਵਤਨ ਦਾਦੀ ਨੇ ਕਿੱਥੇ ਪਾਇਆ ਪਿਆ ਸੀ? ਆਹੋ, ਕਿੱਥੇ ਪਾਤਾ ਦਾਦੀ ਨੇ?
ਹੂੰ ਡੇ ਹੂੰ ਡੇ ਵਾ ਡੇ ਹੂੰ ਡੇ।
ਲੈ ਲੈ।
ਤੇ ਛੋਟੀ ਭੂਆ ਪਤਾ ਕੀ ਕਹਿੰਦੀ?
ਹੂੰ।
ਆਂਹਦੀ ਐਵੇਂ ਮੂੰਹ ਨਾ ਮਾਰਿਓ ਮੰਮੀ ਨਾਲ ਕਿਤੇ ਪਾਵੇ ਤੇ ਮੈਂ ਅੱਗੇ ਅੱਗੇ ਕੀ ਇੰਤਜ਼ਾਮ ਹੁੰਦਾ ਸੀ ਲੋਕਾਂ ਕੋਲੇ, ਪਤਾ ਹੀ ਹੁੰਦੇ ਸੀ, ਨਿੱਕੇ ਨਿੱਕੇ ਦੋ ਦੋ ਤਿੰਨ ਬੱਚੇ ਹੁੰਦੇ, ਅਗਲਾ ਇੱਕ ਨੂੰ ਪੀਂਘੇ ਸਿੱਟਿਆ, ਦੋ ਪਾਸੇ ਪੀਂਘੇ ਬੰਨੇ, ਚਾਲ ਬਈ, ਇੱਕ ਨੂੰ ਉਧਰ ਪਾਇਆ, ਇੱਕ ਨੂੰ ਉਧਰ ਪਾਇਆ, ਹੂੰਡਾ ਦਿੱਤਾ ਤੇ ਨਵਾਇਆ ਤੇ ਸਵਾਇਆ।
ਹਾਂ, ਪਰ ਫਿਰ ਜੇ ਤਾਜ ਵਤਨ ਆਈਂ ਚਮਾ ਦਿੰਦੇ ਆ, ਹੁਣ ਤੈਨੂੰ ਦਾਦੀ ਆਈਂ ਚਮਾ ਦਿਆ ਕਰੂਗੀ, ਝੂਟਾ ਲਿਆਉਂਦੀ ਹੀ ਨਹੀਂ। ਆਹੋ, ਇਹ ਸੌਂਗੀ, ਮੈਨੂੰ ਲੱਗਦਾ ਸੌਂਗੀ।
ਇਹ ਤੇ ਝੂਲਾ ਤਾਂ ਭਾਲਦੀ ਹੈ, ਸੌਂ ਗਈ ਕੁੜੀ। ਇਹ ਹੁੰਡੇ ਮਿਲੀ ਜਾਂਦੇ ਨੇ, ਹੁੰਡੇ ਮਿਲੀ ਜਾਂਦੇ ਨੇ।
ਹਾਂ ਜੀ। ਤਾਜ ਵਤਨ, ਤਾਜ ਵਤਨ,
ਤਾਜ ਵਤਨ ਸੌਖਾ ਹੈ, ਸੌਖਾ ਹੈ ਵੀ ਤਾਂ ਤਾਜ ਵਤਨ ਸੌਖਾ ਮੇਰਾ ਪੁੱਤ ਕਿ ਨਹੀਂ ਔਖਾ ਹੋ ਗਿਆ?
ਚੋਕਾ ਜੀ ਕਿ ਓਕਾ ਜੀ? ਮੂੰਹ ਦੇਖੀ ਕਰਦੀ, ਮੂੰਹ ਦੇਖੀ ਕਰਦੀ।
ਕੱਢ ਕੇ ਬਾਹਰ, ਕੱਢ ਕੇ ਬਾਹਰ।
ਨਹੀਂ ਪਈ ਰਹਿਣ ਦੇ।
ਸੋਹਣੇ ਸੋਹਣੇ ਕਾਕੇ ਕੀ ਕਰਦੇ ਜੀ ਨਿੱਕੇ ਜੇ, ਤੇਰਾ ਚਾਚਾ ਆਏ ਊਠੇ ਦੇ ਤੈਨੂੰ ਉੱਥੇ ਜਾ ਕੇ ਬੰਨੀ ਚੰਗਾ ਫੱਲੜੀ ਗਈ ਜਿੱਦਣ ਤਾਂ ਤੇ ਹੱਸਦਾ ਵੇਖ ਆ ਬਸ ਗਏ ਆਉਣ ਲੱਗ ਗਈਆਂ ਤਾਂ ਕਹਿੰਦਾ ਝੂਮੇ ਕਰਦਾ ਜੀ, ਝੂਮੇ ਕਰਦਾ ਜੀ, ਝੂਮੇ ਕਰਦਾ।
ਇਹ ਕੀ ਬਣੀ ਹੋਈ ਐ?
ਤਾਤੀ ਕਰਦੇ।
ਮੰਮੀ ਉਹ ਰਹਿ ਗਈ।
ਤਾਜੂ ਕਹਿੰਦੀ ਮੈਥੋਂ ਬਿਨਾਂ ਕਿੱਥੇ ਪੀੜੀਆਂ ਬੁਣੀਆਂ ਜਾਂਦੀਆਂ, ਕਿੰਨੇ ਦਿਨ ਹੋ ਗਏ ਦਿਹਾੜੀ ਪਈ ਨੂੰ, ਆਹ ਨੀ ਸਾਨੂੰ ਮੈਨੂੰ ਹੀ ਲੱਗਣਾ ਪੈਣਾ
ਚੱਲ ਬਾਜੂ, ਹੋ ਜਾ ਕਰ, ਹੋ ਜਾ ਕਰ।
ਹੈਂ। ਤਾਜ ਵਤਨ ਮੈਨੂੰ ਹੀ ਬੋਲਣੀ ਪੈਣੀ, ਰੱਸੀ ਫੜੀ ਫਿਰਦੀ ਆ।
ਦੇਖਦੀ ਆ, ਦੇਖਦੀ ਆ ਡਿਜ਼ਾਈਨ ਕਿਹੜਾ ਪਾਵਾਂ।
ਬੱਦਲ ਬਣਿਆ ਪਿਆ, ਐਂ ਜੇ ਹੋਈ ਜਾਂਦਾ।
ਹਾਂ, ਡਿਜ਼ਾਈਨ ਕਿਹੜਾ ਪਾਵਾਂ ਮੰਮੀ ਦੇਖਦੀ
ਲੈ ਲੈ ਲੈ।
ਲੈ ਪੂਰਾ ਡਿਜ਼ਾਈਨ ਪਾਊਗੀ ਮੈਂ ਕਹਿਣੀ ਆ, ਤਾਂ ਹੀ ਤਾਂ ਸਾਰਾ ਦੁਪਹਿਰਾ ਸੁੱਤੀ ਨਹੀਂ ਡਿਜ਼ਾਈਨ ਪਾਉਣ ਵਾਸਤੇ।
ਆ। ਦਿਮਾਗ 'ਚ ਡਿਜ਼ਾਈਨ ਡਿਜ਼ਾਈਨ ਹੀ।
ਆ ਤੜਕੇ ਦਾ ਕਿੰਨਾ ਲਹੂ ਪੀਤਾ ਇਹਨਾਂ ਨੇ ਹਨਾ।
ਹੋਰ ਲੈ ਦੇਖੋ ਇੱਧਰ ਦੇਖੋ ਭਾਈ, ਦਾਜੂ ਤੋਂ ਲਿਆਂਦੀ ਰੱਸੀਆਂ ਖਿੱਚ ਖਿੱਚ ਕੇ ਤਾਜੂ ਤੋਂ
ਸਹੀ ਗੱਲ ਆ, ਅੱਜ ਬਾਹਲੀ ਪਰੇਸ਼ਾਨ ਕਰੀ ਆ।
ਲੈ ਲੈ ਲੈ
ਲਿਆਂਦੀ।
ਉੱਤੇ ਉੱਤੇ ਪੁੱਠੀ ਕਰੇ ਬੈਠੀ ਆ, ਜੀਭਾਂ ਮਾਰੂਗੀ ਤਾਂ ਉਲਟਦੀ ਆ।
ਤਾਜੂ ਗਿਰ ਗਈ, ਤਾਜੂ ਗਿਰ ਗਈ।
ਤਾਜ ਵਤਨ ਆਏ ਰਹਿ ਕੇ ਇੰਨੀ ਖੁਸ਼ ਆ, ਜਦੋਂ ਇਹਨੂੰ ਕੱਲੀ ਨੂੰ ਪਾ ਦਿੰਨੇ ਇੰਨਾ ਮਤਲਬ ਦੁਖੀ ਹੁੰਦੀ ਆ ਨਾ।
ਲੈ
ਹੁਣ ਡੈਡੀ ਦੇ ਢਿੱਡ 'ਤੇ ਬਹਿ ਕੇ ਇੰਨਾ ਖੇਡੀ, ਇੰਨਾ ਖੇਡੀ, ਤੇ ਹੁਣ ਮੰਮੀ ਨਾਲ ਦੇਖ ਲੈ ਕਦੋਂ ਦੀ ਮੰਮੀ ਨਾਲ ਕਾਟੇ ਮਾਟੇ ਕਰੀ ਜਾਂਦੀ।
ਹੂੰ ਮੈਂ ਉਹੀ ਕਹਿੰਦੀ ਸੀ ਕੱਲੀ ਨੂੰ ਪਾ ਦਿੰਨੇ ਫੇਰ
ਫੇਰ ਉਹਦੀ ਰੋਣ ਲੱਗ ਜਾਂਦੀ ਆ।
ਲੈ
ਲੈ
ਡੈਡੀ ਥੱਕ ਕੇ, ਡੈਡੀ ਕਹਿੰਦਾ ਉਹ ਫੜਾਓ ਇਹਦਾ, ਮੈਂ ਪਾਵਾਂ ਇਹਨੂੰ ਵਿੱਚ।
ਲੈ ਲੈ, ਇਹ ਭਾਵੇਂ ਖਾਣ ਵਾਲੀ ਚੀਜ਼ ਹੈ।
ਹੂੰ।
ਤੂੰ ਖਾਣ ਵਾਲੀ ਚੀਜ਼ ਨਹੀਂ ਹੈਗੀ ਇਹ, ਇਹਨੂੰ ਨਾ ਫੜਾ, ਮੰਮੀ ਮੂੰਹ ਨੂੰ ਪਾਉਂਦੀ ਆ।
ਨਹੀਂ ਪੁੱਤੂ ਖਾਣਾ ਨਹੀਂ, ਪੁੱਤੂ ਖਾਣਾ ਨਹੀਂ ਭਾਈ। ਲੋ ਪਾਓ
ਮੈਨੂੰ ਫੜਾ ਦਿਓ, ਮੈਨੂੰ ਫੜਾ ਦਿਓ ਤਾਜ ਵਤਨ।
ਉਹ ਡਿੰਗੇ ਚ ਪਾਓ ਇਹਨੂੰ।
ਮੈਂ ਤਾਂ ਕਿ ਘੰਟਾ ਤੂੰ ਸੌਂ ਜਾ, ਫੇਰ ਚੱਕ ਲਿਆ।
ਨਹੀਂ ਮੈਨੂੰ ਫੜਾ ਦਿਓ ਬਸ, ਹੁਣ ਕੀ ਸੌਣਾ,
ਤੇਰੀ ਭਾਬੀ ਇਹਦੀ ਤਾਂ ਪੈਂਦੀ ਨਹੀਂ। ਮੈਂ ਕਿਹਾ ਕੱਲ ਸਾਰਾ ਦਿਨ ਬੱਬੂ ਨੂੰ ਦਿਖਾਤਾ ਇਹਨੇ।
ਅੱਜ ਇਹ ਸੌਂਦੀ ਨਹੀਂ।
ਲੈ ਫੜ, ਲੈ ਜਾਓ ਦੀ ਕੁੜੀ, ਫੜੋ ਭੱਜ।
ਲਿਆਓ ਫੜਾਓ ਸਾਡੀ ਕੁੜੀ। ਪਹਿਲਾਂ ਤੂੰ ਮੈਨੂੰ ਐਂ ਦੱਸ, ਤੇਰੇ ਕੋਕਿਲਾ ਵਾਲੀ ਬਿੰਦੀ ਕਿਹਨੇ ਲਾਈ ਆ? ਹੈਂ, ਕੌਣ ਲਾ ਕੇ ਗਿਆ ਤੇਰੇ ਕੋਕਿਲਾ ਵਾਲੀ ਬਿੰਦੀ ਕਾਲੇ ਰੰਗ ਦੀ? ਕਿਹਨੇ ਲਾਈ ਆ?
ਆ ਭੂਆ ਨੇ ਲਾਈ ਆ ਕੋਕੀ
ਦੰਦ ਦੇਖੀ ਜਾਂਦੀ। ਲੈ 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 ਤਿੜ ਗਈ। ਕਿਹਨੇ ਲਾਈ ਆ ਤੇਰੇ ਕੋਕਿਲਾ ਵਾਲੀ ਬਿੰਦੀ?
ਹੁਣ ਵੇਖੀ ਕਿਵੇਂ ਮੂੰਹ ਚੱਬੀ ਜਾਂਦੀ ਹੈ।
ਮੰਮੀ ਤੜਕੇ ਦੀ ਪੀੜੀ ਬਣੀ।
ਨਹੀਂ ਨਹੀਂ, ਦੁਪਹਿਰੇ
ਕੋਕਲਾ ਵਾਲੀ ਬਿੰਦੀ ਲਾ ਕੇ ਤਾਜੂ ਜੀ ਬੜੀ ਸੋਹਣੀ ਲੱਗਦੀ। ਲੈ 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 ਲਾ ਦਗੇ। ਲਾਉਣੀ ਨੀ ਪੱਪੂ ਆ ਕਹਿੰਦੀ ਲਾਉਣੀ ਨੀ ਬਿੰਦੀ ਨੀ ਲਾਉਣੀ।
ਇਹ ਕੀ ਖਾਂਦੀ ਐ?
ਇਹ ਦੰਦ ਕੱਢੂਗੀ ਜਿਹੜੇ ਹਿਸਾਬ ਨਾਲ ਇਹ ਹਾਲਾਤ ਆ।
ਐਡੀ ਛੇਤੀ ਨਾ ਦੰਦ ਕੱਢੂ ਇਹ।
ਅੱਗੇ ਕਹੀ ਜਾਂਦੀਆਂ ਲੈ ਆਂਟੀ ਦਾ ਬੜਾ ਗ੍ਰੀਨ ਸੈਲਡ, ਮਟਰ ਤੇ ਕੀ ਕਹਿਣਾ ਖੀਰੇ, ਆਲੂ, ਨਿੰਬੂ, ਗੰਢੇ, ਲਸਣ ਇਹਨਾਂ ਹੈ।
ਦਵਾਈ
ਗੋਰੇ ਦੀਆਂ ਬਲੀਆਂ ਤਾਂ ਕੱਲ ਨੂੰ ਬਣਨਗੀਆਂ।
ਲਿਆਂਦਾ
ਆਓ ਦੇਖਾਂ ਕੱਲ ਨੂੰ ਬਣਾਉਣ।
ਉਹ ਤਾਂ ਹੀ ਗਏ।
ਹਾਂ ਇੰਨੀ ਤੰਗ ਹੋ ਗਈ, ਮੂੰਹ ਵੇ ਕੇ ਬਾਹਲੀ ਖੁਸ਼ ਰਹਿੰਦੀ ਹੈ। ਲਓ ਬਈ ਤਾਜ ਵਤਨ, ਭਾਬੀ, ਬੱਬੂ, ਦਿਲ ਖੁਸ਼, ਆਪਾਂ ਚਾਰੇ ਆ ਗਏ ਸੈਰ ਤੇ। ਮੰਮੀ ਅੱਜ ਨਹੀਂ ਆਈ, ਤੁਹਾਨੂੰ ਪਤਾ ਵੀ ਮੰਮੀ ਪੀੜੀ ਦਾ ਪ੍ਰੋਗਰਾਮ ਸ਼ੁਰੂ ਕਰੀ ਬੈਠੀ ਤੜਕੇ ਦੀ। ਰੇੜੀ ਜੀ ਇੱਧਰ ਨੂੰ ਹੋ ਗਈ ਸੀ ਇਹਦੀ।
ਤੇ ਭਾਬੀ ਨੇ ਨਾ ਇੱਕ ਗੱਲ ਸੁਣਾਈ ਸੀ ਮੰਮੀ ਦੀ, ਅੱਜ ਮੰਮੀ ਵਾਲਾ ਉਹਦਾ ਭਾਬੀ ਕੋਲੇ ਡੰਡਾ ਭਾਬੀ ਕੋਲੇ ਆ। ਭਾਬੀ ਸੁਣਾਈ ਮਾੜੀ ਦੁਬਾਰੇ।
ਪਤਾ ਮੰਮੀ ਮੈਨੂੰ ਕਹਿੰਦੇ ਹੁਣ ਮਨਿੰਦਰ ਦੇ ਵਿਆਹ ਕਰਕੇ ਕਹਿੰਦੇ ਵੀ ਨਾ ਸੂਟ ਨਹੀਂ ਆਉਣੇਗੇ ਦਵਿੰਦਰ, ਮੈਂ ਤਾਂ ਹੁਣ ਸਵੇਰੇ ਸ਼ਾਮ ਰੋਟੀ ਛੱਡੂੰਗੀ।
ਹੂੰ ਅੱਛਾ, ਤੇ ਕੀ ਖਾਇਆ ਕਰੂਗੀ?
ਤੇ ਮੈਂ ਕਿਹਾ ਵੀ ਸਬਜ਼ੀ ਖਾਇਆ ਕਰੂੰਗੀ ਸਵੇਰੇ ਸ਼ਾਮ।
ਅੱਛਾ।
ਮੈਂ ਕਿਹਾ ਠੀਕ ਆ ਮੰਮੀ, ਚੱਲ ਖਾ ਲਿਆ ਕਰੋ ਸਬਜ਼ੀ। ਮੰਮੀ ਨੇ ਸਵੇਰੇ ਤਾਂ ਜੀ ਕੀਤਾ ਰੋਟੀ ਖਾ ਲਈ, ਤੇ ਸ਼ਾਮ ਨੂੰ ਮੰਮੀ ਨੇ, ਮੈਂ ਕਿਹਾ ਮੰਮੀ ਖਾ ਲਓ ਰੋਟੀ ਦੀ ਕੋਈ ਗੱਲ ਨਹੀਂ ਹੁੰਦੀ, ਇੱਕ ਤਾਂ ਖਾ ਲਓ ਚੱਲ।
ਹੂੰ ਹੂੰ
ਕਹਿੰਦੀ ਨਹੀਂ ਦਵਿੰਦਰ, ਮੈਂ ਤਾਂ ਹੁਣ ਪੱਕਾ ਨਹੀਂ ਖਾਣੀ। ਮੈਂ ਕਿਹਾ ਠੀਕ ਆ।
ਅੱਛਾ।
ਮੰਮੀ ਨੇ ਇੱਕ ਕੌਲਾ ਸਬਜ਼ੀ ਦਾ ਖਾ ਕੇ ਬਾਅਦ ਚ ਮੰਮੀ ਕਹਿੰਦੀ ਚੱਲ ਇੱਕ ਹੋਰ ਖਾ ਲੈਣੀ, ਵਧੀਆ ਲੱਗੀ ਸਬਜ਼ੀ, ਤੇ ਖਾ ਲਈ ਮੰਮੀ ਨੇ ਹੋਰ।
ਹਾਂ ਹੂੰ ਹੂੰ
ਸਵੇਰੇ ਉੱਠ ਕੇ ਅਸੀਂ ਨਾ ਭਾਂਡੇ ਸਾਫ਼ ਕਰੀ ਜਾਂਦੀਆਂ ਸੀ ਮੈਂ ਤੇ ਮੰਮੀ, ਕਹਿੰਦੇ ਦਵਿੰਦਰ ਰਾਤ ਨਾ ਮੈਂ ਦੋ ਕੌਲੇ ਸਬਜ਼ੀ ਦੇ ਖਾ ਕੇ ਸਲਿਮ ਹੋ ਕੇ ਪਈ।
ਹੂੰ ਅੱਛਾ। ਰਿਲੈਕਸ ਕਹਿਣਾ ਸੀ ਵਿਚਾਰੀ ਨੂੰ। ਨਹੀਂ, ਮੰਮੀ ਨੂੰ ਪਤਾ ਕੀ ਹੈ, ਇੰਗਲਿਸ਼ ਦੇ ਵਰਡਸ ਦਾ ਨਹੀਂ ਪਤਾ ਲੱਗਦਾ ਹਨਾ ਵੀ ਕਿਹੜਾ ਕਿੱਥੇ ਯੂਜ਼ ਕਰਨਾ। ਕਹਿਣਾ ਤਾਂ ਮੰਮੀ ਨੇ ਆਏ ਸੀ ਵੀ ਮੈਂ ਵਧੀਆ ਰਿਲੈਕਸ ਹੋ ਕੇ ਪਈ ਰਹੀ। ਮੰਮੀ ਭਾਬੀ ਨੂੰ ਆਂਦੀ ਮੈਂ ਸਲਿਮ ਹੋ ਕੇ ਪਈ ਰਹੀ। ਭਾਬੀ ਕਹਿੰਦੀ ਮੇਰੇ ਤਾਂ ਇੰਨਾ ਹੱਸੀ, ਕਹਿੰਦੀ ਮੈਂ ਤਾਂ ਭਾਂਡੇ ਨਾ ਮਾਂਜੇ ਹਨ। ਇਹੋ ਜਿਹੀਆਂ ਗੱਲਾਂ ਤਾਂ ਮੰਮੀ ਦੀਆਂ। ਤੇ ਅੱਜ ਮੰਮੀ ਘਰੇ ਛੱਡੀ ਆ, ਆਂਟੀ ਵੀ ਘਰੇ, ਦੋਨੇ ਜਣੀਆਂ ਘਰੇ ਆ, ਕਿਉਂਕਿ ਮੰਮੀ ਦੇ ਪੈਰ ਦੁਖੀ ਜਾਂਦੇ ਆ। ਉੱਥੋਂ ਆ ਕੇ ਹਜੇ ਤੱਕ ਮੰਮੀ ਦੇ ਪੈਰ ਸੈਟਿੰਗ ਨਹੀਂ ਹੋਈ। ਤਾਂ ਜੋ ਤੈਨੂੰ ਆਪਾਂ ਨਾਲ ਹੀ ਲਿਆਏ ਸੀ ਬਿੰਦੀ ਲਾ ਕੇ, ਕਈ ਵਾਰੀ ਨਜ਼ਰ ਨੁਜ਼ਰ ਲੱਗ ਜਾਂਦੀ ਆ। ਤੇ ਭਾਬੀ ਨੂੰ ਡੰਡਾ ਫੜ ਕੇ ਨਾਲ ਲਿਆਏ ਸੀਗੇ ਤੇ ਸੋਚਿਆ ਵੀ ਇੰਨੀ ਕੁ ਰਨਿੰਗ ਸੈਰ ਤੱਕ ਡੰਡਾ ਬਣਾ ਕੇ ਨਾਲ ਲਿਆਏ ਸੀਗੇ ਵੀ ਇੰਨਾ ਕਿ ਇੰਨੀ ਕੁ ਚਿਰ ਤਾਂ ਤੁਰਨਾ ਹੀ ਚਾਹੀਦਾ।
ਕਹਿੰਦੀ ਭਾਬੀ ਨੂੰ ਡੰਡਾ ਫੜ ਕੇ ਨਾਲ ਲਿਆ।
ਹੋ ਉੱਥੋਂ ਤਾਂ ਹੀ ਚੱਲਦੇ ਮੋਟਰ ਤੇ।
ਇੱਕ ਨਲਕਾ ਆ ਰਿਹਾ,
ਹਾਂ ਸੱਚੀ, ਪਹਿਲਾਂ ਮੈਂ ਨਲਕਾ ਦਿਖਾ ਕੇ ਆਉਂਦੀ ਮੇਰੇ ਵਲੌਗ 'ਚ ਵੀ
ਦੇਖੀ ਚਲਾ ਕੇ ਦੇਖ ਵੀ ਪਰ
ਦੇਖਾਂ। ਮੇਰੇ ਹਿਸਾਬ ਨਾਲ ਨਹੀਂ ਚੱਲਦਾ,
ਮੈਂ ਚਲਾ ਕੇ ਦੇਖ। ਪਤਾ ਪਹਿਲਾਂ ਕੀ ਕਰਦੇ ਹੁੰਦੇ ਸੀ, ਇੱਕ ਨਲਕਾ ਦੇ ਦੇ।
ਨਹੀਂ ਚੱਲਦਾ, ਬੋਕੀ ਹੌਲੀ ਹੈ, ਨਹੀਂ ਚੱਲਦਾ, ਖਰਾਬ ਹੋਣਾ।
ਹਾਂ ਖਰਾਬ ਹੋਣਾ।
ਉਹਦਾ ਬੱਬੂ ਨੇ ਚੱਕ ਲਿਆ ਤਾਜ ਤੈਨੂੰ ਲਿਜਾਣ ਵਾਲਾ। ਤੇ ਲਓ ਵੀ ਹੁਣ ਆਪਾਂ ਚੱਲਦੇ ਆਂ। ਹੋ ਜਿਹੜੀ ਅੱਗੇ ਮੋਟਰ ਆ ਨਾ, ਉੱਥੋਂ ਤਾਈਂ ਜਾਣਾ ਆਪਾਂ। ਮੌਸਮ ਠੰਡਾ, ਠੰਡੀ ਠੰਡੀ ਹਵਾ ਆਈ ਜਾਂਦੀ, ਪਰ ਆਏ ਜਦੋਂ ਆਪਾਂ ਤੁਰਦੇ ਆ ਤੁਹਾਨੂੰ ਪਤਾ ਪਸੀਨਾ ਤਾਂ ਆ ਹੀ ਜਾਂਦਾ ਹਨਾ। ਇਹ ਤਾਂ ਆਉਣਾ ਜਾਇਜ਼ ਵੀ, ਜੇ ਪਸੀਨਾ ਨਾ ਆਊਗਾ ਭਾਰ ਕਿਵੇਂ ਘਟੂਗਾ, ਜਿਹਦੇ ਮਾਰੇ ਸੈਰ ਕਰਨ ਲੱਗੇ ਆ।
ਮੈਨੂੰ ਪਸੀਨਾ ਬਹੁਤ ਘੱਟ ਆਉਂਦਾ ਆ। ਮੈਨੂੰ ਹੁਣ ਤਾਂ ਹੀ ਤਾਂ ਮੈਂ ਜ਼ੋਰ ਲਾ ਲਾ ਤੁਰਦੀ ਆ ਵੀ ਪੂਰਾ ਤੇਜ਼ ਤੇਜ਼ ਤੁਰੂੰਗੀ ਤਾਂ ਮੇਰੇ ਅੰਦਰੋਂ ਪਸੀਨਾ ਨਿਕਲੂਗਾ, ਫੇਰ ਹੀ ਮੈਂ ਪਤਲੀ ਹੋਊਂਗੀ।
ਅੱਛਾ
ਤੇ ਪਰ ਮੈਨੂੰ ਫਿਰ ਵੀ ਬਹੁਤ ਘੱਟ ਆਉਂਦਾ ਆ।
ਅੱਛਾ। ਪਰ ਆਏ ਆ ਆਪਾਂ ਕਿੱਦਣ weight measure ਕੀਤਾ ਸੀਗਾ?
ਹਮ, ਯਾਦ ਨਹੀਂ, ਗੱਬੂ ਨੂੰ ਭਾਵੇਂ ਯਾਦ ਹੋਵੇ।
ਮੈਨੂੰ ਲੱਗਦਾ ਹਜੇ ਤਾਂ ਪੰਜ ਚਾਰ ਹੀ ਦਿਨ ਹੋਏ ਆ। ਆਪਾਂ ਸੋਚਿਆ ਸੀ ਵੀ ਪੰਦਰਾਂ ਦਿਨਾਂ ਤੋਂ ਬਾਅਦ ਜਿਹੜਾ weight ਆ ਉਹਦਾ ਆਪਾਂ ਵਲੌਗ ਚੋਂ ਵੀ ਕੱਢ ਕੇ ਦੇਖ ਲਾਂਗੇ।
ਹਾਂ ਹੋਇਆ ਜਿੱਦਣ ਆਪਾਂ ਪਹਿਲੇ ਦਿਨ ਆਏ ਸੀ, ਮੈਨੂੰ ਲੱਗਦਾ ਆਪਾਂ ਨੂੰ ਤਿੰਨ ਚਾਰ ਦਿਨ ਹੋ ਗਏ।
ਹਾਂ ਵੈਸੇ ਆਪਾਂ ਇੱਕ ਹੀ ਛੁੱਟੀ ਮਾਰੀ ਹੈ ਜਿਹਦੇ ਨਾਲ ਅਸੀਂ ਅੰਮ੍ਰਿਤਸਰ ਗਏ ਸੀਗੇ।
ਹਾਂ,
ਕੱਲ ਵੀ ਮੈਂ ਤਾਂ ਮੰਮੀ ਦਾ ਆਈਆਂ ਸੀਗੀਆਂ।
ਇੱਕ ਦਿਨ ਜੋਤ ਦੀਦੀ ਆਈ ਆਪਣੇ ਨਾਲ ਤੇ ਦੋ ਤਿੰਨ ਦਿਨ ਆਪਾਂ ਪਹਿਲਾਂ ਆਏ ਆ।
ਹਾਂ ਮੈਂ ਕਿਹਾ ਮੈਂ ਤਾਂ ਆਈ ਸੀਗੀ ਕੱਲ ਵੀ, ਕੱਲ ਭਾਬੀ ਹੋਰੀਆਂ ਨਹੀਂ ਆਈਆਂ, ਕੱਲ ਸਾਨੂੰ ਮੀਂਹ ਲੈ ਪਿਆ ਸੀਗਾ ਮੰਮੀ ਨੂੰ ਤੇ ਮੈਨੂੰ। ਤੇ ਮਾਰਨਿੰਗ ਨਹੀਂ ਹੁਣ ਆਇਆ ਜਾਂਦਾ, ਕੱਲ ਤੋਂ ਫਿਰ ਆਪਾਂ ਮਾਰਨਿੰਗ ਵਾਲਾ ਕੰਮ ਵੀ ਸ਼ੁਰੂ ਕਰਨਾ, ਕਿਉਂਕਿ ਹੁਣ ਮੀਂਹ ਜਿਹਾ ਸੀਗਾ ਤਾਂ ਕਰਕੇ।
ਮੈਨੂੰ ਲੈ ਕੇ ਨਹੀਂ ਆਏ ਕੱਲ।
ਤੇ ਹੁਣ ਆਪਾਂ ਚੱਲਦੇ ਆਂ, ਕਰਦੇ ਆਂ ਸੈਰ। ਉਹ ਤਾਂ ਮੁੜਿਆ ਵੀ ਆਉਂਦਾ।
ਉਹ ਸੀ। ਲੋ ਬਈ ਹਰੇ
ਆਪਾਂ ਤੇਰੇ ਖੁਸ਼ ਨੂੰ ਗੱਲ ਦੱਸਾਂਗੇ, ਵੇਖੀ ਹੱਸਦੇ।
ਠੀਕ। ਹਾਂਜੀ ਤਾਜਵਤਨ, ਐਪਲ ਖਾਣਾ ਤੁਸੀਂ? ਐਪਲ ਖਾਈ ਜਾਂਦੇ ਹੋ ਜੀ? ਐਪਲ ਕਾਹਤੋਂ ਖਾਣਾ? ਸਵਾਦ ਲੱਗੀ ਜਾਂਦਾ? ਆਏ ਹਾਏ ਆਏ ਹਾਏ ਆਏ ਹਾਏ, ਲੈ ਬਾਹਲਾ ਸਵਾਦ ਲੱਗੀ ਜਾਂਦਾ। ਮੈਨੂੰ ਦੇ ਦੇ
ਮੈਂ ਪਿਓ ਨੂੰ ਭੇਜੀ।
ਤਾਜਵਤਨ, ਮੈਨੂੰ ਦੇ ਦੇ।
ਹਾਏ ਵੇਖੀ,
ਆਏ ਤੇ ਡੈਡੀ ਨੂੰ ਦਿਖਾਈ ਸੱਦ ਕੇ। ਖਾਇਆ ਕਰੂਗੀ ਵਿਚਾਰੀ, ਹਜੇ ਛੋਟੀ ਹੈ।
ਬਾਹਲਾ ਜੀ ਕਰੀ ਜਾਂਦਾ, ਹਾਏ ਓਏ ਰੱਬਾ, ਬਾਹਲਾ ਜੀ ਕਰੀ ਜਾਂਦਾ ਐਪਲ ਖਾਣ ਨੂੰ।
ਹੋਰ ਢਿੱਡ ਭਰ ਜਾਂਦਾ ਵਿਚਾਰੀ ਦਾ।
ਮੂੰਹ ਸਾਰਾ ਲਾਲਾਂ ਨਾਲ ਲਵੇਟ
ਹੋਰ ਖਾ ਲਾ ਖਾ ਲਾ ਖਾ ਲਾ ਖਾ ਲਾ। ਹਾਏ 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 ਹਾਏ। ਵੇਖੋ ਵੀ ਖਾਣ ਨੂੰ ਹਰ ਇੱਕ ਬੰਦੇ ਦਾ ਜੀ ਕਰਦਾ, ਤਾਜਵਤਨ ਦਾ ਵੀ ਜੀ ਕਰਦਾ ਖਾਣ ਨੂੰ। ਤੇ ਬੱਬੂ ਨੂੰ ਖਵਾਈ ਜਾਂਦੀ, ਨਾਲੇ ਆਪ ਖਾਈ ਜਾਂਦੀ, ਨਾਲੇ ਉਹਨੂੰ ਖਵਾਈ ਜਾਂਦੀ ਹੈ।
ਕੁੜੀ ਦੇ ਦੋ ਕੁ ਰੱਸੀਆਂ ਖਿੱਚ ਵੱਢ ਕੇ ਇਹਨੂੰ ਪੂਰੀ ਕਰਕੇ
ਹੈਂ ਬਈ ਮੰਮੀ ਤੜਕੇ ਦੀ ਲੜੋ ਵੀ ਹੋਈ ਬੈਠੀ ਆ ਪੀੜੀ ਦਾ ਹੀ। ਮੰਮੀ ਕਹਿੰਦੀ ਕੁੜਕੇ ਵੱਢ ਕੇ ਰੱਸੀਆਂ ਖਿੱਚ ਹੁਣ, ਤੇ ਮਾੜੀ ਜਿਹੀ ਪੀੜੀ ਹੋ ਕਰਕੇ।
ਕਿਉਂ ਪੀੜੀ ਨਹੀਂ ਪਈ ਜਾਂਦੀ।
ਵੈਸੇ ਤਾਂ ਮੰਮੀ ਨੇ ਅੱਧੇ ਤੋਂ ਜ਼ਿਆਦਾ ਪੀੜੀ ਬਣਾ ਲਈ। ਆਹ ਦੇਖੋ,
ਨਾ ਤੂੰ।
ਚਲ ਕੋਈ ਚੱਕਰ ਨਹੀਂ, ਮੈਂ ਆ ਕੇ ਉਹ ਕਰਦੀ ਆ। ਤੇ ਮੈਂ ਤੁਹਾਨੂੰ ਅੱਜ ਦਿਖਾਉਣੀ ਆ ਵੀ ਬਾਹਰ ਰਸੋਈ 'ਚ ਕਿਹਦੀ ਡਿਊਟੀ ਆ। ਬਾਹਰ ਰਸੋਈ 'ਚ ਅੱਜ ਹੈਗੀ ਆ। ਮੈਂ ਕਿਹਾ ਮੰਮੀ ਤੜਕੇ ਦੀ ਲੈ ਲੱਗੀ ਪਈ ਆਂਟੀ, ਤੇ ਬਸ ਹੁਣ ਥੋੜਾ ਜਿਹਾ ਕੰਮ ਰਹਿ ਗਿਆ। ਤੇ ਮੈਨੂੰ ਇਹ ਕੁੜੀਆਂ ਵੱਢ ਕੇ ਮਣ ਗਏ ਰੱਸੀਆਂ ਖਿੱਚ ਨਿਬੇੜ ਕੇ ਕਰਕੇ ਦਫਾ। ਤੜਕੇ ਦੀ ਲੱਗੀ ਹੈ
ਖਿੱਚ ਗਈ ਮੰਮੀ ਫਿਰ, ਮੰਮੀ ਖਿੱਚ ਗਈ।
ਮੰਮੀ ਖਿੱਚ ਗਈ। ਤੇ ਤਾਜਵਤਨ ਨੂੰ ਬੱਬੂ ਨੇ ਸੇਬ ਮੂੰਹ ਨੂੰ ਲਾਤਾ ਤੇ ਉਹ ਚੂਸੀ ਜਾਂਦੀ, ਤੇ ਉਹ ਤਾਂ ਕੱਢਣ ਨਹੀਂ ਦਿੰਦੀ ਮੂੰਹ ਚੋਂ।
ਇਹ ਅੱਜ ਬਾਹਲਾ ਟਾਈਮ ਲੱਗ
ਉਹ ਤਾਂ ਲੱਗੀ ਪਈ ਹੈ, ਲਟੋ ਪੀ ਹੋਈ ਪਈ ਹੈ, ਤੁਸੀਂ ਵਲੌਗ 'ਚ ਦੇਖਿਓ, ਫੱਟੇ ਚੱਕੀ ਜਾਂਦੀ ਆ। ਤੇ ਅੱਜ ਇੱਧਰ ਰੋਟੀ ਪਾਣੀ ਦੀ ਡਿਊਟੀ ਹੈਗੀ ਆ ਛੋਟੀ ਮਾਤਾ ਦੀ ਤੇ ਭਾਬੀ ਦੀ।
ਨਹੀਂ, ਹੁਣ ਤਾਂ ਦੋ ਤਿੰਨ ਦਿਨ ਹੋ ਗਏ, ਮੈਂ ਤੇ ਮੰਮੀ ਹੀ ਖਾਂਦੇ ਆ।
ਫਿਰ ਉਹ ਆਏ ਨਾ, ਹੁਣ ਛੋਟੀ ਮਾਤਾ ਠੀਕ ਆ, ਜਦੋਂ ਕੰਡ ਹੁੰਦੀ ਆ ਫਿਰ ਉਹ ਵੱਡੀ ਦੀ ਡਿਊਟੀ ਆ ਜਾਂਦੀ ਆ, ਰਾਈਟ?
ਹੂੰ ਹੂੰ
ਅਸੀਂ ਤਾਂ
ਠੀਕ ਲੱਗੇ ਕਾਹਨੂੰ ਕੰਡ ਪਾਉਂਦੀ।
ਗੱਲ ਸਹੀ ਹੈ, ਠੀਕ ਜੀ ਭਾ। ਨਾਲੇ ਤਾਂ ਬਿਮਾਰ ਹੁੰਦਾ ਬੰਦਾ, ਦਵਾਈ ਲੈ ਕੇ ਆਉਣੀ ਪੈਂਦੀ ਹੈ, ਡਾਕਟਰ ਦੇ ਜਾਣਾ ਪੈਂਦਾ।
ਕੰਮ ਬਹੁਤ ਕਰਨ ਵਾਲੇ ਪਏ ਆ।
ਦੂਜੀ ਮੈਂ ਉਹੀ ਤਾਂ ਕਹਿੰਦੀ ਹਾਂ, ਦੂਜਾ ਬੋਰ ਹੁੰਦਾ ਕਿ ਬੈੱਡ ਤੇ ਪਿਆ ਰਹਿੰਦਾ ਬੰਦਾ, ਉਹ ਨਾ ਕਿਸੇ ਦੇ ਮੱਥੇ ਲੱਗਣ ਜੋਗਰਾ।
ਬੋਰ ਹੋ ਜਾਂਦਾ ਬੰਦਾ। ਹੂੰ
ਉਹੀ ਗੱਲ, ਜੇ ਮੱਥੇ ਲੱਗਦਾ ਬੋਲਦਾ ਫਿਰ ਸਿਰ ਦੁਖਦਾ, ਫਿਰ ਕਦੇ ਕੁਛ ਦੁਖਦਾ, ਕਦੇ ਕੁਛ ਦੁਖਦਾ,
ਕੱਲਾ ਬੰਦਾ ਅੰਦਰ ਪਿਆ ਰਹਿੰਦਾ।
ਤਾਂ ਕਰਕੇ। ਤੇ ਚਲੋ ਵਧੀਆ, ਠੀਕ ਠਾਕ ਹੀ ਚੰਗੇ ਆ। ਤੇ ਅੱਜ ਆਪਾਂ ਮੰਗਾਇਆ ਸੀ ਦੂਸਰੇ ਆ ਆਪਾਂ ਜਿਹੜੇ ਖਾਂਦੇ ਆ ਛੋਲਿਆਂ ਦੇ ਦਾਣੇ, ਤੇ ਤਾਜਵਤਨ ਦਾ ਦੁੱਧ ਪਿਆ।
ਸਿਮੀਲੈਕ ਤੇ ਆਹ ਤਾਜ ਵਤਨ ਦੀ ਜਿਹੜੀ ਬੋਤਲ ਆ, ਇਹਨੂੰ ਆਪਾਂ ਦੂਸਰਾ ਭਰ ਕੇ ਰੱਖ ਦਿੰਦੀਆਂ ਆਂਟੀ ਵਰਗੀਆਂ ਉਬਾਲ ਕੇ, ਤੇ ਦੋ ਡੱਬੇ ਆ ਗਏ ਉਹਦੇ ਦੁੱਧ ਦੇ। ਅੱਜ ਉਹਦੇ ਡੈਡੀ ਨੇ ਇਕੱਠੇ ਹੀ ਲਿਆ ਦੇ, ਕਹਿੰਦੇ ਵੀ। ਪਰ ਅਸੀਂ ਅੱਜ ਨਾ ਤਾਜ ਵਤਨ ਨੂੰ ਗਾਂ ਦਾ ਦੁੱਧ ਪਿਆ ਕੇ ਦੇਖਿਆ ਸੀ ਤੇ ਤਾਜ ਵਤਨ ਦੇ ਵਧੀਆ ਹਾਜ਼ਮੇ ਆ ਗਿਆ। ਫਿਰ ਅਸੀਂ ਦੇਖਾਂਗੇ ਵੀ ਹੌਲੀ ਹੌਲੀ ਦੋਨੇ ਚੀਜ਼ਾਂ ਮਿਕਸ ਕਰਕੇ ਵੀ ਕਦੇ ਗਾਂ ਦਾ ਦੁੱਧ ਪਿਆ ਤਾ, ਕਦੇ ਡੱਬੇ ਵਾਲਾ ਪਿਆ ਤਾ, ਹਨਾ?
ਬਸ ਐਵੇਂ ਹੀ ਮਹੀਨਾ ਪੂਰਾ ਹੋ ਜਾਊਗਾ, ਫਿਰ ਆਪਾਂ ਪੱਕਾ ਗਾਂ ਦਾ ਹੀ ਲਾ ਲੈਣਾ।
ਕਿਉਂ?
ਬਸ ਫਿਰ ਪੰਜ ਛੇ ਮਹੀਨਿਆਂ ਦੀ ਹੋ ਜੂਗੀ ਉਦੋਂ ਆ ਮਹੀਨਾ ਆਪਾਂ ਹੁਣ ਵੇਚਦੀ, ਕਦੇ ਗਾਂ ਦਾ ਪਿਆ ਤਾਂ ਕਦੇ ਕਿਵੇਂ ਕਦੇ ਕਿਵੇਂ, ਫਿਰ ਆਪਾਂ
ਹੋਰ ਪੰਜ ਛੇ ਮਹੀਨੇ ਤੋਂ ਲਾ ਲੈਂਦੇ।
ਹੂੰ, ਠੀਕ ਹੈ।
ਪੱਕਾ ਹੀ ਗਾਂ ਦਾ ਪਿਆਉਣ ਲੱਗ ਜਾਂਗੇ।
ਵੈਸੇ ਊਂ ਡੱਬਾ ਮੰਗਾ ਕੇ ਰੱਖ ਲਿਆ ਵੀ ਆਉਣ ਜਾਣ ਚ ਉਹ ਸਹੀ ਹੈ, ਕਿਉਂਕਿ ਬੋਤਲ ਦੇ ਵਿੱਚ ਨਾ ਜਦੋਂ ਆ ਦੂਸਰਾ ਜਦੋਂ ਆਪਾਂ ਡੱਬਾ ਦੁੱਧ ਆ ਜਿਹੜਾ ਗਰਮ ਕਰਕੇ ਬੋਤਲ 'ਚ ਪਾਉਣੇ ਆ ਤਾਂ ਉਹ ਵਧੀਆ ਨਹੀਂ ਰਹਿੰਦਾ, ਤੇ ਉਹ ਪਾਣੀ ਉਦੋਂ ਆਪਾਂ ਡੱਬਾ ਰੱਖ ਲਿਆ ਕਰਾਂਗੇ, ਕਿਉਂਕਿ ਛੇ ਮਹੀਨੇ ਬਾਅਦ ਤਾਂ ਇਹ ਸੈਰੇਲੈਕ ਵਗੈਰਾ ਖਾਣ ਲੱਗ ਜੂਗੀ, ਉਹਦੇ ਨਾਲ ਤਾਂ ਭੁੱਖ ਇਹਦੀ ਮਰ ਜਾਇਆ ਕਰੂਗੀ, ਦੁੱਧ ਫਿਰ ਇਹ ਘੱਟ ਜੱਸ ਕਰਿਆ ਕਰੂ।
ਉਹ ਰਹਿੰਦਾ।
ਹੁਣ ਇਹਨੇ ਸਿਰਫ ਦੁੱਧ ਪੀਣਾ, ਉਹ ਤੋਂ ਬਾਅਦ ਛੇ ਮਹੀਨੇ ਤੋਂ ਬਾਅਦ ਤਾਂ ਇਹ ਪਾਣੀ ਵੀ ਪੀਣ ਲੱਗ ਜੂਗੀ, ਹਨਾ? ਸੌ ਚੀਜ਼ਾਂ ਬਦਲ ਜਾਂਦੀਆਂ।
ਵੀ ਤੇ ਸੇਬ ਦਾ ਢਕਾਰ ਵੀ ਹੈਗਾ ਇਹਨੂੰ।
ਆ ਵੀ ਹੁਣ ਘਰ ਵੀ ਆ ਗਿਆ ਜੀ। ਰੋ ਕੇ ਆ, ਤੇਰੀ ਕਹਾਣੀ ਸੁਣਾ ਕੇ ਆਈ ਆ ਮੈਂ ਮੈਂ ਤੇਰੀ ਕਹਾਣੀ ਸੁਣਾ ਕੇ ਆਈ ਆ, ਤੇਰੀ ਕਹਾਣੀ ਸੁਣਾ ਕੇ ਆਈ ਆ।
ਉਹ ਕੀ ਪੁੱਛੀ ਜਾਂਦੀਆਂ?
ਰੋਟੀ ਪੁੱਛਦੀ ਆ ਮੰਮੀ ਕਿਹਨੇ ਕਿਹਨੇ ਖਾਣੀ ਆ।
ਨਹੀਂ, ਆਪਾਂ ਤਾਂ ਖਾਣੀ ਨਹੀਂ।
ਮੇਰੀ ਮੰਮੀ ਨੇ ਤਾਂ ਅੱਜ ਤੋਂ ਰੋਟੀ ਬੰਦ ਕਰਤੀ ਬਈ।
ਆਪਾਂ ਤਾਂ ਕੱਲ ਵੀ ਕਰਤੀ ਸੀ।
ਅੱਛਾ, ਕੱਲ ਤੋਂ ਵੀ ਕਰਤੀ ਸੀਗੀ।
ਕੱਲ ਵੀ ਖਾਧੀ ਸੀ।
ਠੀਕ ਆ। ਅਸਲ 'ਚ ਨਾ ਮੰਮੀ ਨਾਲ ਪੀੜ੍ਹੀ ਬਣਾਉਣ ਕੋਈ ਲੱਗਿਆ ਨਹੀਂ, ਵਿਚਾਰੀ ਇਕੱਲੀ ਲਟੋ ਪੀਂਘ ਹੋਈ ਜਾਂਦੀ ਹੈ, ਤਾਂ ਕਰਕੇ ਥੋੜਾ ਜ਼ਿਆਦਾ ਔਖਾ ਹੋਇਆ ਪਿਆ ਮੰਮੀ ਨੂੰ, ਹਨਾ ਮੰਮੀ? ਲੱਗਿਆ ਨੀ ਤੇਰੇ ਨਾਲ ਕੋਈ?
ਇਕੱਲੇ ਹੀ ਕਰੀ ਜਾਂਦੇ ਸੀ, ਮੈਨੂੰ ਲੱਗਦਾ ਕੌਣ ਸੀ, ਮੈਨੂੰ ਕੋਈ ਨਹੀਂ ਲੱਗਦਾ। ਕੰਮ
ਮੰਮੀ ਨੇ ਹੁਣ ਮੈਨੂੰ ਕਿਹਾ ਸੀ ਫੋਨ ਰੱਖਦੀ ਆ, ਫਿਰ ਮੰਮੀ ਨਾਲ ਲੱਗਦੀ ਆ ਮਾੜੀ ਮੋਟੀ ਪੀਣੀ ਬਣਾ ਕੇ।
ਸੀਰਾਂ ਸੀ ਵੇਲਾ, ਜਿਹੜੀਆਂ ਆਹ ਵੀ ਅਸੀਂ ਪੀੜ੍ਹੀਆਂ ਬੁਣਨੀਆਂ ਰੰਗ ਬਰੰਗੀਆਂ ਪਹਿਲਾਂ ਵਧੀਆ ਡਿਜ਼ਾਈਨ ਪਾ ਕੇ, ਤੇ ਸੀਰਾਂ ਨੇ ਮਗਰੇ ਪੀੜ੍ਹੀ ਬੁਣੀ ਜਾਣੀ ਉਵੇਂ, ਕੱਲੀ ਨੇ ਪੀੜ੍ਹੀ ਬੁਣ ਕੇ ਰੱਖ ਦੇਣੀ।
ਅੱਛਾ ਅੱਛਾ। ਹੁਣ ਕਹਿਣਾ ਕਿ ਜਿਵੇਂ ਸਾਡੀ ਬੇਇੱਜ਼ਤੀ ਕਰਨੀ ਚਾਹੁੰਦੀ ਹੈ।
ਨਹੀਂ ਨਹੀਂ, ਉਹ ਆਣੀ ਮੈਂ ਵੇਲਾ ਸੀਰਾਂ ਦਾ ਵੀ ਇੰਨਾ ਦਿਮਾਗ ਸੀਗਾ ਵਿਚਾਰੀ ਦਾ, ਮਗਰੇ ਪੀੜ੍ਹੀ ਪੂਰੀ ਬੁਣੀ ਜਾਂਦੀ।
ਸੀਰਾ ਭੂਆ ਦਾ ਕੰਮ ਬਹੁਤ ਕੀਤਾ ਮੰਮੀ।
ਕੇਰਾਂ ਬੀਬੀ ਨੇ ਤੇ ਮੈਂ ਮੰਜਾ ਬੁਣਿਆ ਉਹਦੇ ਵਾਲਾ, ਕਿਸੇ ਕੁੰਡੀਆਂ ਵਾਲਾ, ਤੇ ਸੀਰਾਂ ਦੇਖੀ ਗਈ।
ਹੂੰ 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 ਹੂੰ
ਤੇ ਜਦੋਂ ਅਸੀਂ ਮੰਜਾ ਬੁਣ ਹਟੀਆਂ ਤੇ ਆਪਣੇ ਪੀੜ੍ਹੀਆਂ ਟਕਾਈਆਂ ਪਈਆਂ ਸੀ ਤੈਨੂੰ। ਕਹਿੰਦੀ ਮਾਮੀ ਮੈਂ ਬੁਣ ਕੇ ਦਿਖਾਵਾਂ ਬੀਬੀ? ਕਹਿੰਦੀ ਬੁਣ ਲਾ।
ਹੂੰ।
ਆਪ ਹੀ ਬੁਣੀ ਉਹਨੇ, ਆਪ ਹੀ ਬੁਣੀ।
ਅੱਛਾ, ਇੱਕ ਇੱਕ ਵਾਰੀ ਨਾ ਬੱਬੂ ਨੇ ਪੱਖੀ ਦੇੜਤੀ ਸੀਗੀ, ਪੱਖੀ ਦੀ ਜਿਹੜੀ ਉਹ ਕੀ ਹੁੰਦੀ ਆ, ਝਾਲਰ ਜੀ ਦੇੜਤੀ।
ਚਲੋ
ਇਹ ਮੁੜ ਕੇ ਕਿਹਨੇ ਕਿਹਾ ਮੰਮੀ ਇਹਨੂੰ ਵੀ ਤੂੰ ਆਪ ਹੀ ਲਾ?
ਇਹ ਆਪ ਹੀ ਲੱਗ ਗਈ ਲਾਉਣ।
ਇਹਨੂੰ ਕਿਹਾ ਹੋਣਾ ਵੀ ਤੂੰ ਦੇੜਤੀ ਲਾ ਕੇ ਆਪ ਹੀ ਲੱਗ ਗਈ।
ਨਹੀਂ ਨਹੀਂ, ਆਪ ਹੀ ਲਾ ਲਈ,
ਫਿਰ ਇਹਨੇ ਸੂਈ ਚੱਕੀ, ਮਾੜਾ ਮਾੜਾ ਕਰਕੇ ਮਾੜਾ ਮਾੜਾ ਕਰਕੇ ਇਹਨੇ ਸਾਰੀ ਉਹ ਝਾਲਰ ਸਿਉਂਤੀ ਜਿੰਨੀ ਪਾੜੀ ਸੀਗੀ ਇਹਨੇ।
ਆਪ ਹੀ ਸਿਉਂ ਕੇ ਉਵੇਂ ਬਲ ਪਾਤੇ ਨੇ।
ਹਾਂ, ਸਿਆਣੀ ਆ, ਅਸੀਂ ਵੀ ਸਿਆਣੀਆਂ, ਤੂੰ ਵੀ ਸਿਆਣੀ ਬਣਨਾ, ਕਮਲੀ ਜੀ ਨਾ ਬਣ ਜੀ। ਕੰਮ ਪੂਰੇ ਕਰਿਆ ਕਰਨੇ ਆ, ਮਾੜੇ ਮੋਟੇ ਨਹੀਂ। ਲਾ ਲਿਆ ਸਾਹਿਬ? ਸਤਿ ਸ਼੍ਰੀ ਅਕਾਲ ਬੁਲਾ ਦੇ ਹੁਣ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬੁਲਾ ਦੇ, ਫਿਰ ਵਲੌਗ ਐਂਡ ਕਰਾਂਗੇ ਆਪਾਂ। ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਵੀਂ ਨਵੀਂ ਵੀਡੀਓ ਦੇਖਣ ਲਈ ਬੈਲ ਆਈਕਨ ਨੂੰ ਕਰ ਲਓ ਪ੍ਰੈਸ। ਚਲਦਨ, bye, take care, good night, good night, good night.